ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਆਪਣੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਦੋਨੋਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੇ ਰਾਸ਼ਟਰਪਤੀ ਹੋਏ ਨੇ ਡਾਕਟਰ ਜ਼ਾਕਿਰ ਹੁਸੈਨ। ਇੱਕ ਵਾਰ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਨਾ ਪੰਜਾਬੀ ਯੂਨੀਵਰਸਿਟੀ ਵੱਲੋਂ ਸੱਦਾ ਆਇਆ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੀਆਂ ਵਡਿਆਈਆਂ ਫਲਾਣੇ ਫਲਾਣੇ ਦਿਨ ਇੱਥੇ ਆ ਕੇ ਕਰਨੀਆਂ ਨੇ, ਕਲਗੀਧਰ ਪ੍ਰੀਤਮ ਦੀਆਂ ਵਡਿਆਈਆਂ ਕਰਨੀਆਂ ਨੇ। ਤੇ ਡਾਕਟਰ ਜ਼ਾਕਿਰ ਹੁਸੈਨ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈਆਂ ਦੀਆਂ ਨਾ ਵੱਖ-ਵੱਖ ਲਿਖਾਰੀਆਂ ਦੀਆਂ ਕਿਤਾਬਾਂ ਮੰਗਾ ਲਈਆਂ ਜੀ। ਕੋਈ ਤਿਆਰੀ ਕਰਨੀ ਸੀ ਸਾਰੀ। ਹੁਣ ਸਾਰੀਆਂ ਕਿਤਾਬਾਂ ਮੰਗਾ ਲਈਆਂ, ਆਪਣੇ ਟੇਬਲ ਤੇ ਬੈਠੇ ਨੇ ਤੇ ਇੱਕ ਕਾਗਜ਼ ਤੇ ਕਲਮ ਲੈ ਕੇ ਨਾ ਨਾਲ ਨਾਲ ਲਿਖਦੇ ਪਏ ਨੇ ਕਿਤਾਬਾਂ 'ਚੋਂ ਪੜ੍ਹ ਪੜ੍ਹ ਕੇ। ਸਤਿਗੁਰ ਦੀਆਂ ਵਡਿਆਈਆਂ ਲਿਖਦੇ ਪਏ ਨੇ। ਲਿਖ ਲਿਆ ਦੇਖਦਿਆਂ ਕੀ ਹੋਇਆ, ਇੱਕਦਮ ਕਾਗਜ਼ ਦੇ ਉੱਪਰ ਨਾ ਕੁਝ ਪਾਣੀ ਦੀਆਂ ਬੂੰਦਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਕੀ ਹੋਇਆ? ਬੋਲੋ ਸੰਗਤ ਜੀ, ਕਾਗਜ਼ ਦੇ ਉੱਪਰ ਪਾਣੀ ਦੀਆਂ ਬੂੰਦਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਇਹ ਉੱਪਰ ਵੇਖਦੇ ਨੇ ਛੱਤ ਵੱਲ, ਛੱਤ ਵੀ ਸਹੀ ਹੈ, ਸੱਜੇ ਖੱਬੇ ਵੇਖਦੇ ਨੇ, ਕੋਲ ਕੋਈ ਵੀ ਨਹੀਂ। ਬੜੇ ਹੈਰਾਨ ਹੁੰਦੇ ਨੇ, ਇਹ ਪਾਣੀ ਦੀਆਂ ਬੂੰਦਾਂ ਡਿੱਗੀਆਂ ਕਿੱਥੋਂ ਨੇ? ਇੱਕਦਮ ਆਪਣਾ ਚਸ਼ਮਾ ਉਤਾਰਿਆ ਤਾਂ ਕੀ ਵੇਖਦੇ ਨੇ, ਇਹ ਪਾਣੀ ਦੀਆਂ ਬੂੰਦਾਂ ਕਿਤੇ ਹੋਰ ਨਹੀਂ ਡਿੱਗੀਆਂ, ਇਹਨਾਂ ਦੀਆਂ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਉਹ ਪਾਣੀ ਦੇ ਰੂਪ 'ਚ ਕਾਗਜ਼ ਦੇ ਉੱਪਰ ਡਿੱਗੇ ਨੇ। ਸਤਸੰਗੀਓ, ਮਨ ਦੇ ਅੰਦਰ ਵਿਰਾਗ ਹੈ। ਜਦੋਂ ਇਹਨਾਂ ਨੇ ਇਹ ਇਤਿਹਾਸ ਪੜ੍ਹਿਆ ਨਾ ਸਤਿਗੁਰੂ ਜੀ ਦਾ, 6 ਪੋਹ ਨੂੰ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। 7 ਪੋਹ ਅੰਮ੍ਰਿਤ ਵੇਲਾ ਸਰਸਾ ਦੇ ਕੰਢੇ ਤੇ ਸਤਿਗੁਰੂ ਨੇ ਸੰਭਾਲਿਆ। ਅੰਮ੍ਰਿਤ ਵੇਲੇ 7 ਪੋਹ ਸਤਿਗੁਰੂ ਜੀ ਸਰਸਾ ਪਾਰ ਕਰਦੇ ਨੇ, ਪਰਿਵਾਰ ਹੁੰਦਾ ਤਿੰਨ ਹਿੱਸਿਆਂ ਦੇ ਵਿੱਚ। ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕੋਟਲਾ ਨਿਹੰਗ ਖਾਂ ਤੋਂ ਹੁੰਦਿਆਂ ਆਏ ਚਮਕੌਰ ਦੀ ਗੜ੍ਹੀ ਵੱਲ, ਮਾਤਾਵਾਂ ਦਿੱਲੀ ਵੱਲ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ, ਭਾਈ ਜਵਾਹਰ ਸਿੰਘ ਦੇ ਨਾਲ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਆਪਣੀ ਦਾਦੀ ਮਾਂ ਦੇ ਨਾਲ, ਧੰਨ ਮਾਤਾ ਗੁਜਰੀ ਜੀ ਦੇ ਨਾਲ ਕੁੰਮੇ ਮਾਸ਼ਕੀ ਦੀ ਛੰਨ ਵੱਲ। ਪਹਿਲੀ ਰਾਤ 7 ਪੋਹ ਦੀ ਕੁੰਮੇ ਮਾਸ਼ਕੀ ਵੱਲ ਗੁਰਮੁਖ ਮਾਤਾ ਜੀ ਨੇ ਬਤੀਤ ਕੀਤੀ।
ਦੂਸਰੀ ਰਾਤ ਗੰਗੂ ਆਪਣੇ ਪਿੰਡ ਲੈ ਗਿਆ ਜੀ, 8 ਪੋਹ ਦੀ ਰਾਤ, ਪਿੰਡ ਸਹੇਰੀ। ਇਹ ਬੇਈਮਾਨ ਹੋ ਗਿਆ, ਇਹਦਾ ਲੋਭ ਦਾ ਕੁੱਤਾ ਜਾਗਿਆ ਗੁਰਮੁਖ, ਜੋ ਸਤਿਗੁਰ ਦੀ ਬਾਣੀ ਕਹਿੰਦੀ ਲੱਭ ਕੁੱਤਾ। ਅਰਦਾਸ ਕਰਿਆ ਕਰੋ, ਹੇ ਗਰੀਬ ਨਵਾਜ਼ ਸਤਿਗੁਰ ਜੀ, ਇਹ ਮਨ ਕਦੀ ਬੇਈਮਾਨ ਨਾ ਹੋਵੇ, ਇਹਨੂੰ ਪਰ ਧਨ ਤੋਂ ਤੇ ਪਰਾਏ ਧਨ ਤੋਂ ਹਮੇਸ਼ਾ ਬਚਾ ਕੇ ਰੱਖਿਓ ਮਹਾਰਾਜ ਜੀ। ਇਹ ਬੜਾ ਵੱਡਾ ਰੋਗ ਜੇ ਗੁਰਮੁਖੋ, ਜਦੋਂ ਅੰਦਰ ਲੋਭ ਆ ਜਾਵੇ। ਇਹ ਲੋਭੀ ਹੋ ਗਿਆ, ਇਹਨੇ ਮੋਰਿੰਡੇ ਸ਼ਿਕਾਇਤ ਕੀਤੀ ਜੀ। ਜਾਨੀ ਖਾਂ ਮਾਨੀ ਖਾਂ ਆਉਂਦੇ ਨੇ, ਉਹ ਗ੍ਰਿਫਤਾਰ ਕਰਕੇ ਗੁਰਮੁਖੋ ਸਾਹਿਬਜ਼ਾਦਿਆਂ ਨੂੰ ਲੈ ਜਾਂਦੇ ਨੇ। 9 ਪੋਹ ਸਾਹਿਬਜ਼ਾਦੇ ਮੋਰਿੰਡੇ ਥਾਣੇ ਦੇ ਵਿੱਚ, ਨਾਲ ਮਾਤਾ ਗੁਜਰ ਕੌਰ ਜੀ। ਇਧਰੋਂ ਵਜੀਦਾ ਨਮੋਸ਼ੀ ਦਾ ਮਾਰਿਆ ਹੋਇਆ ਸਰਹੰਦ ਪਹੁੰਚਦਾ ਹੈ। ਇਹਨੂੰ ਪਤਾ ਲੱਗਦਾ ਏਦਾਂ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੇ ਮਾਤਾ ਗੁਜਰ ਕੌਰ ਜੀ ਉਹ ਸਾਡੀ ਹਿਰਾਸਤ ਵਿੱਚ ਨੇ। ਇਹ ਸੁਨੇਹਾ ਭੇਜਦਾ, ਸਰਹੰਦ ਲੈ ਕੇ ਆਓ ਜੀ। ਇਧਰੋਂ 10 ਪੋਹ ਨੂੰ ਫਿਰ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਨੇ, ਪੈਰਾਂ 'ਚ ਜ਼ੰਜੀਰਾਂ ਨੇ, ਨੀਲੇ ਚੋਲੇ ਪਾਏ ਹੋਏ ਨੇ। ਜਿਵੇਂ ਨੀਲੇ ਬੱਦਲਾਂ ਦੇ ਵਿੱਚ ਬਿਜਲੀ ਚਮਕਦੀ ਹੈ, ਇਸੇ ਤਰ੍ਹਾਂ ਹੀ ਇਹ ਨੀਲੇ ਚੋਲਿਆਂ ਦੇ ਵਿੱਚ ਸਾਹਿਬਜ਼ਾਦੇ ਚਿਹਰੇ ਚਮਕਦੇ ਪਏ ਨੇ। ਨੀਲੇ ਚੋਲੇ ਦੇ ਵਿੱਚ ਸਾਹਿਬਜ਼ਾਦੇ ਦੇ ਚਿਹਰੇ ਚਮਕਦੇ ਪਏ ਨੇ, ਲਿਸ਼ਕਦੇ ਪਏ ਨੇ। ਕੀ ਲਿਖਦਾ? ਕਹਿੰਦਾ, ਨੀਲੀ ਝੱਗੀਆ ਤਨ ਮੋ ਕੈਸੇ, ਸ਼ਿਆਮ ਸੁੰਦਰ ਅੰਬਰ ਮੈਂ ਜੈਸੇ, ਕੋਮਲ ਅੰਗ ਹਥੌੜੀ ਹੱਥ, ਹੱਥ ਕੜੀ ਨੇ ਹਥੌੜੀ ਲਿਖਦਾ, ਕੋਮਲ ਅੰਗ ਹਥੌੜੀ ਹਾਥਾ, ਪਾਦ ਜੰਜੀਰ ਤਿਨੂ ਕੇ ਸਾਥਾ। ਪੈਰਾਂ 'ਚ ਜੰਜੀਰਾਂ ਨੇ, ਹੱਥਾਂ 'ਚ ਹੱਥ ਕੜੀਆਂ ਨੇ। 10 ਪੋਹ ਰਾਤ ਬੈਠ ਠੰਡੇ ਬੁਰਜ ਦੇ ਵਿੱਚ। ਪਹਿਲਾਂ ਜਾਨੀ ਖਾਂ ਮਾਨੀ ਖਾਂ ਨੇ ਵੀ ਕਈ ਤਰ੍ਹਾਂ ਤਸੀਹੇ ਦਿੱਤੇ ਜੀ, ਇਸਲਾਮ ਕਬੂਲ ਕਰ ਲੈਣ ਮੈਨੂੰ ਵੱਡਾ ਇਨਾਮ ਮਿਲੇਗਾ, ਇਹ ਸਾਨੂੰ ਵੱਡਾ ਇਨਾਮ ਮਿਲ ਜਾਏਗਾ। ਹੁਣ 10 ਪੋਹ ਰਾਤ ਅੱਤ ਦੀ ਠੰਡ ਹੈ, ਪੋਹ ਦੇ ਦਿਨ ਨੇ ਗੁਰਮੁਖੋ। ਕੋਲੋਂ ਹੰਸਲਾ ਨਦੀ ਵਗਦੀ ਹੈ। ਜਦੋਂ ਗਰਮੀਆਂ ਦੇ ਵਿੱਚ ਹਵਾ ਚੱਲਦੀ ਸੀ, ਉਹ ਨਦੀ ਨੂੰ ਛੂਹ ਕੇ ਹਵਾ ਜਾਂਦੀ ਸੀ, ਉਹ ਠੰਡਾ ਬੁਰਜ ਗਰਮੀਆਂ 'ਚ ਵੀ ਠੰਡਾ ਰਹਿੰਦਾ ਸੀ, ਤੇ ਸਰਦੀਆਂ 'ਚ ਕੀ ਹਾਲ ਹੋਵੇਗਾ ਗੁਰਮੁਖੋ? ਕੋਈ ਕੱਪੜਾ ਵੀ ਕੋਈ ਨਹੀਂ।
ਹੁਣ ਧੰਨ ਮਾਤਾ ਗੁਜਰੀ ਜੀ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਗੁਰੂ ਘਰ ਦੀਆਂ ਕਹਾਣੀਆਂ। ਉਹ ਬੱਚਿਓ, ਤੁਹਾਡੇ ਦਾਦਾ ਧੰਨ ਗੁਰੂ ਤੇਗ ਬਹਾਦਰ ਜੀ ਨੇ, ਤੁਹਾਡੇ ਦਾਦੇ ਦੇ ਦਾਦਾ ਜੀ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ, ਜੋ ਤੱਤੀ ਤਵੀ ਤੇ ਬੈਠੇ ਸਨ, ਸ਼ਹੀਦਾਂ ਦੇ ਸਰਤਾਜ ਨੇ। ਇਧਰੋਂ 11 ਪੋਹ ਦਿਨ ਚੜ੍ਹਦਾ ਹੈ, ਸਿਪਾਹੀ ਲੈਣ ਵਾਸਤੇ ਆਉਂਦੇ ਨੇ। ਮਾਤਾ ਜੀ, ਇਹ ਬੱਚਿਆਂ ਨੂੰ ਲੈ ਕੇ ਜਾਣਾ ਹੈ, ਵੀ ਕਸੂਰ ਕੀ ਹੈ? ਕਹਿੰਦੇ ਸਾਨੂੰ ਪਤਾ ਨਹੀਂ, ਸਾਨੂੰ ਸੂਬੇ ਦਾ ਹੁਕਮ ਹੋਇਆ ਹੈ, ਵਜ਼ੀਰ ਖਾਨ ਦਾ ਹੁਕਮ ਹੋਇਆ ਹੈ। ਹੁਣ ਸਿਪਾਹੀ ਲੈ ਕੇ ਗਏ ਜੀ। ਹੁਣ ਵਿਉਂਤ ਕੀ ਬਣਾਈ? ਕਹਿੰਦੇ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰ ਦਿਓ, ਛੋਟਾ ਦਰਵਾਜ਼ਾ ਖੋਲ੍ਹ ਦਿਓ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਆਉਣਗੇ ਨਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਸਿਰ ਝੁਕ ਕੇ ਅੰਦਰ ਆਉਣਗੇ, ਸਿਰ ਝੁਕਾ ਕੇ ਅੰਦਰ ਆਉਣਗੇ। ਅਸੀਂ ਤਾੜੀ ਮਾਰ ਕੇ ਹੱਸ ਪਵਾਂਗੇ ਕਿ ਸਾਨੂੰ ਇਹਨਾਂ ਨੇ ਸਲਾਮ ਕੀਤੀ ਹੈ, ਸਾਡੇ ਅੱਗੇ ਸਿਰ ਝੁਕਾਇਆ ਹੈ। ਇਧਰੋਂ ਸਤਸੰਗੀਓ ਕਚਹਿਰੀ ਦੇ ਦਰਵਾਜ਼ੇ ਤੇ ਪਹੁੰਚਦੇ ਨੇ। ਸਾਹਿਬਜ਼ਾਦੇ ਵੇਖਦੇ ਨੇ ਵੱਡਾ ਦਰਵਾਜ਼ਾ ਬੰਦ ਹੈ, ਛੋਟਾ ਖੁੱਲ੍ਹਿਆ ਹੋਇਆ। ਦੋਨਾਂ ਵੀਰਾਂ ਨੇ ਅੱਖਾਂ 'ਚ ਅੱਖਾਂ ਪਾ ਕੇ ਇਸ਼ਾਰਾ ਕੀਤਾ ਜੀ। ਕੀ ਕੀਤਾ? ਵਜੀਦੇ ਨੂੰ ਪਹਿਲਾਂ ਆਪਣਾ ਜੋਰਾ ਵਿਖਾਇਆ, ਪਹਿਲਾਂ ਆਪਣਾ ਜੋਰਾ ਅੰਦਰ ਕੀਤਾ। ਅੰਦਰ ਗਏ, ਭਰੀ ਕਚਹਿਰੀ ਦੇ ਵਿੱਚ ਦੋਨੋਂ ਵੀਰ ਦੋਨੋਂ ਹੱਥ ਜੋੜ ਕੇ ਇੱਕ ਦੂਜੇ ਵੱਲ ਮੁੱਖ ਕਰਕੇ ਪਤਾ ਕੀ ਕਹਿੰਦੇ? ਤੁਸੀਂ ਵੀ ਹੱਥ ਜੋੜ ਲਓ। ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਗੋਂ ਵਜ਼ੀਰ ਖਾਂ ਕਹਿੰਦਾ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇੱਥੇ ਸਲਾਮ ਕਰੋ। ਕਾਜੀ ਕਹਿੰਦਾ, ਇੱਥੇ ਸਲਾਮ ਕਰੋ। ਤੇ ਸਾਹਿਬਜ਼ਾਦੇ ਪਤਾ ਕੀ ਕਹਿੰਦੇ? ਕਹਿੰਦੇ, ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੀ ਔਰ ਕੋ ਨਹੀਂ ਕਰਤੇ। ਕਹਿੰਦੇ, ਅਸੀਂ ਇੱਕ ਪਰਮੇਸ਼ਰ ਵਾਹਿਗੁਰੂ ਨੂੰ ਸਲਾਮ ਕੀਤਾ ਹੋਇਆ ਹੈ, ਉਹਦੇ ਅੱਗੇ ਸਿਰ ਝੁਕਾਇਆ ਹੋਇਆ ਹੈ, ਸਾਡਾ ਸਿਰ ਕਿਸੇ ਹੋਰ ਅੱਗੇ ਨਹੀਂ ਝੁਕੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੀ ਔਰ ਕੋ ਨਹੀਂ ਕਰਤੇ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ।
ਇੱਦਾਂ ਇਸਲਾਮ ਕਬੂਲ ਕਰ ਲਓ, ਤੁਸੀਂ ਵੱਡੇ ਹੋਗੇ, ਬੇਗਮਾਂ ਦੇ ਨਾਲ ਤੁਹਾਡੇ ਡੋਲੇ ਤੋਰਾਂਗੇ, ਸੁੰਦਰ ਮਹਿਲ ਤੁਹਾਨੂੰ ਬਣਾ ਕੇ ਦੇਵਾਂਗੇ, ਜੋ ਆਖੋਗੇ ਤੁਹਾਨੂੰ ਦੇਵਾਂਗੇ, ਇਸਲਾਮ ਕਬੂਲ ਕਰ ਲਓ। ਸਤਸੰਗੀਓ, ਸਾਹਿਬਜ਼ਾਦੇ ਨਾ ਮੰਨੇ। ਫਿਰ ਇਹਨਾਂ ਨੇ ਕੀ ਕੀਤਾ? ਇੱਥੇ ਦੁੰਨਾ ਸਿੰਘ ਹੰਡੂਰੀਆ ਲਿਖਦਾ, ਕਹਿੰਦੇ ਫਿਰ ਕਈ ਤਰ੍ਹਾਂ ਤਸੀਹੇ ਵੀ ਦਿੱਤੇ ਸਾਹਿਬਜ਼ਾਦਿਆਂ ਨੂੰ। ਤੂਤ ਦੀਆਂ ਸ਼ਮਕਾਂ ਮਾਰੀਆਂ ਗਈਆਂ, ਸ਼ਮਕਾਂ ਪਿੱਪਲ ਦੇ ਨਾਲ ਬੰਨ੍ਹ ਕੇ, ਪਿੱਛੋਂ ਹੱਥ ਬੰਨ੍ਹ ਕੇ ਗਲੇਲੇ ਮਾਰੇ ਗਏ। ਜਦੋਂ ਸਿਪਾਹੀ ਗਲੇਲੇ ਮਾਰਦੇ ਨੇ, ਇੱਕ ਗਲੇਲਾ ਨਾ ਬਾਬਾ ਫਤਿਹ ਸਿੰਘ ਦੀ ਅੱਖ ਤੇ ਵੱਜ ਗਿਆ। ਅੱਖ ਦੇ ਵਿੱਚੋਂ ਖੂਨ ਸਿੰਮਦਾ ਪਿਆ ਹੈ, ਹੱਥ ਤੇ ਬੱਝੇ ਨੇ, ਏਦਾਂ ਮੋਢੇ ਦੇ ਨਾਲ ਹੀ ਅੱਖ ਨੂੰ ਏਦਾਂ ਪੂੰਝਦੇ ਪਏ ਨੇ। ਸਤਸੰਗੀਓ, ਦੁੰਨਾ ਸਿੰਘ ਹੰਡੂਰੀਆ ਕਹਿੰਦਾ ਪਿੱਪਲ ਬੰਨ੍ਹ ਗਲੇਲੇ ਮਾਰੇ। ਫਿਰ ਸ਼ਾਮ ਨੂੰ ਠੰਡੇ ਬੁਰਜ ਦੇ ਵਾਪਸ ਦਾਦੀ ਮਾਂ ਦੇ ਕੋਲ ਜਾ ਕੇ, ਜਿਵੇਂ ਇੱਕ ਬੱਚਾ ਪੇਪਰ ਦੇ ਕੇ ਆਉਂਦਾ ਨਾ, ਆਪਣੀ ਮਾਤਾ ਨੂੰ ਸਭ ਕੁਝ ਦੱਸਦਾ ਨਾ, ਮਾਤਾ ਏਦਾਂ ਏਦਾਂ ਅੱਜ ਆਹ ਸਵਾਲ ਪੁੱਛੇ, ਮੈਂ ਏਦਾਂ ਜਵਾਬ ਦਿੱਤੇ। ਇਹ ਦੋਨੋਂ ਸਾਹਿਬਜ਼ਾਦੇ ਫਿਰ ਮਾਂ ਗੁਜਰੀ ਨੂੰ ਦੱਸਦੇ ਨੇ, ਮਾਤਾ ਜੀ ਏਦਾਂ ਸਵਾਲ ਪੁੱਛੇ ਸਾਨੂੰ, ਕਹਿੰਦੇ ਸਲਾਮ ਕਰੋ। ਅਸੀਂ ਆਖਿਆ ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੇ ਔਰ ਕੋ ਨਹੀਂ ਕਰਤੇ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਮਾਤਾ ਜੀ ਅਸੀਂ ਨਾ ਮੰਨੇ, ਫਿਰ ਸਾਨੂੰ ਤਸੀਹੇ ਵੀ ਦਿੱਤੇ ਗਏ, ਤੂਤ ਦੀਆਂ ਸ਼ਮਕਾਂ ਵੀ ਮਾਰੀਆਂ ਗਈਆਂ। ਬਾਬਾ ਫਤਿਹ ਸਿੰਘ ਨੇ ਆਪਣਾ ਚੋਲਾ ਪਿੱਛੇ ਕੀਤਾ, ਪਿੰਡੇ ਤੇ ਲਾਸ਼ਾਂ ਪਈਆਂ ਹੋਈਆਂ ਨੇ, 7 ਸਾਲ ਦੀ ਉਮਰ ਹੈ, ਪਿੰਡੇ ਤੇ ਲਾਸ਼ਾਂ ਪਈਆਂ, ਖੂਨ ਸਿੰਮਦਾ ਪਿਆ ਹੈ, ਇਧਰੋਂ ਅੱਖ ਤੋਂ ਵੀ ਖੂਨ ਸਿੰਮਦਾ ਪਿਆ ਹੈ। ਪਰ ਮਾਤਾ ਜੀ ਅਸੀਂ ਨਹੀਂ ਮੰਨੇ, ਅਸੀਂ ਦਾਦੇ ਦੀ ਪੱਗ ਨੂੰ ਦਾਗ ਨਹੀਂ ਲਗਾਇਆ, ਜਿੱਦਾਂ ਤੁਸੀਂ ਸਾਨੂੰ ਪੜ੍ਹਾਇਆ ਸੀ ਮਾਤਾ ਜੀ। ਸਤਸੰਗੀਓ, ਮਾਤਾ ਗੁਜਰੀ ਨੇ ਘੁੱਟ ਕੇ ਗਲ ਦੇ ਨਾਲ ਲਾਇਆ, ਸ਼ਾਬਾਸ਼ ਪੁੱਤਰੋ ਸ਼ਾਬਾਸ਼। ਅੱਜ ਮਾਤਾ ਗੁਜਰੀ ਜੀ ਸਾਰੀ ਰਾਤ ਫਿਰ ਸਾਹਿਬਜ਼ਾਦਿਆਂ ਨੂੰ ਗੁਰੂ ਘਰ ਦੀਆਂ ਕਥਾ ਕਹਾਣੀਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਇਤਿਹਾਸ ਸੁਣਾਇਆ। ਇੱਥੇ ਫਿਰ ਗੁਰਮੁਖੋ ਭੁੱਲਿਓ ਨਾ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਦੁੱਧ ਪਿਲਾਉਣ ਦੀ ਸੇਵਾ ਕੀਤੀ। ਸਤਸੰਗੀਓ, ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਬੜੀ ਵੱਡੀ ਕੁਰਬਾਨੀ ਜੇ।
ਜਦੋਂ ਗੰਗੂ ਦਾ ਚਚੇਰਾ ਭਰਾ ਪੰਮਾ, ਉਹਨੇ ਬਾਅਦ ਚ ਵਜੀਦੇ ਕੋਲ ਸ਼ਿਕਾਇਤ ਲਾਤੀ, ਇਹਨਾਂ ਨੂੰ ਸਾਰਾ ਭਾਣਾ ਵਰਤ ਗਿਆ। ਫਿਰ ਬਾਬਾ ਮੋਤੀ ਰਾਮ ਮਹਿਰਾ ਦੇ ਸਾਰੇ ਪਰਿਵਾਰ ਨੂੰ ਬੁਲਾਇਆ ਗਿਆ। ਆਖਿਆ ਜਾਂ ਤਾਂ ਇਸਲਾਮ ਕਬੂਲ ਕਰ ਲਓ ਜਾਂ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਬਾਅਦ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਦਾ ਇਦਾਂ ਬਾਬਾ ਮੋਤੀ ਰਾਮ ਜੀ ਨੇ ਲਾਲਾਂ ਨੂੰ ਦੁੱਧ ਪਿਆਇਆ ਸੀ, ਮਾਤਾ ਜੀ ਨੂੰ ਦੁੱਧ ਪਿਆਇਆ ਸੀ, ਇਹਦੇ ਬਦਲੇ ਵਜ਼ੀਰ ਖਾਨ ਨੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿੱਤਾ ਹੈ। ਤੇ ਗੁਰੂ ਗੋਬਿੰਦ ਸਿੰਘ ਪਤਾ ਕੀ ਕਹਿੰਦੇ ਸਨ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗਾ ਸੀ ਬਾਅਦ ਵਿੱਚ? ਕਹਿੰਦੇ ਵਾਹ ਬਾਬਾ ਮੋਤੀ ਰਾਮ, ਵਾਹ ਬਾਬਾ ਮੋਤੀ ਰਾਮ, ਐਡੀ ਵੱਡੀ ਕੁਰਬਾਨੀ ਤੇਰੀ। ਚਾ ਬਾਬਾ ਮੋਤੀ ਰਾਮ, ਸੱਚਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ ਨਾ, ਸੱਚਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ ਬਾਬਾ ਮੋਤੀ ਰਾਮ, ਉੱਥੇ ਹੀ ਤੇਰੇ ਪਰਿਵਾਰ ਦਾ ਵਾਸਾ ਹੋਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ, ਉੱਥੇ ਹੀ ਤੇਰੇ ਪਰਿਵਾਰ ਦਾ ਵਾਸਾ ਹੋਵੇਗਾ। ਬਾਬਾ ਮੋਤੀ ਰਾਮ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਸਤਸੰਗੀਓ, ਅੱਜ ਫਿਰ ਕਚਹਿਰੀ 'ਚ ਪੇਸ਼ੀ ਹੈ 12 ਪੋਹ। ਵਜੀਦਾ ਕਹਿੰਦਾ ਕਿਉਂ ਜਾਨ ਗਵਾਉਂਦੇ ਹੋ, ਤੁਹਾਡਾ ਨਾਮੋ ਨਿਸ਼ਾਨ ਮਿਟਾ ਦੇਵਾਂਗਾ। ਫਿਰ ਆਵਾਜ਼ ਆਉਂਦੀ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਵੱਲੋਂ, ਉਹ ਵਜੀਦਿਆ, सच को मिटाओगे तो मिटोगे जहान से, डरता नहीं अकाल शहंशाह की शान से। उपदेश अपना सुन लो जरा दिल के कान से, हम कह रहे हैं तुमको खुदा की जबान से। ਵੀ ਕਿਉਂ ਜਾਨ ਗਵਾਉਂਦੇ ਹੋ? ਇੱਥੇ ਫਿਰ ਫੈਜ਼ ਲਿਖਦਾ ਗੁਰਮੁਖ, ਕਹਿੰਦਾ ਜੇ जान तो आनी जानी है, इस जान की कोई बात नहीं, जिस धत से कोई मकतल में गया वो शान सलामत रहती।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਸੰਗੀਓ, ਆਵਾਜ਼ ਆਉਂਦੀ ਹੈ, हम जान दे के औरों की जान बचा चले, सिक्खी की नींव हम हैं सरों पे उठा चले, गुरियाई का है किस्सा जहां में मना चले, सिंहों की सल्तनत का पौधा है लगा चले, गद्दी से ताजो तख्त बस अब कौम पाएगी, दुनिया से जालमों का निशान तक मिटाएगी। ਇੱਥੇ ਗੁਰਮੁਖੋ ਸੁੱਚਾ ਨੰਦ ਵੀ, ਨਾਮ ਸੁੱਚਾ ਨੰਦ ਸੀ, ਹੈ ਝੂਠਾ ਨੰਦ ਸੀ, ਇਹ ਵੀ ਗਾਂਹ ਹੋ ਕੇ ਬੋਲੇ।
ਇਹ ਵੀ ਅੱਗੇ ਹੋ ਕੇ ਬੋਲੇ। ਜਦੋਂ ਵਜ਼ੀਰ ਖਾਨ ਆਖਿਆ ਨਾ ਸ਼ੇਰ ਮੁਹੰਮਦ ਖਾਨ ਨੂੰ ਵੀ ਤੇਰੇ ਭਰਾ ਨਾਹਰ ਖਾਨ ਨੂੰ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਤੀਰ ਮਾਰਿਆ ਸੀ, ਆਪਣੇ ਭਰਾ ਦਾ ਆਪਣੇ ਭਤੀਜੇ ਦਾ ਬਦਲਾ ਲੈ ਲਾ ਇਹਨਾਂ ਦੇ ਕੋਲ, ਲਾਲਾਂ ਦੇ ਕੋਲੋਂ। ਸਤਿਗੁਰ ਦੇ ਇਹ ਸਾਹਿਬਜ਼ਾਦੇ ਨੇ, ਪੁੱਤਰ ਦੇ, ਇਹਨਾਂ ਕੋਲ ਬਦਲਾ ਲੈ ਲਾ ਤੂੰ। ਤਾਂ ਅੱਗੋਂ ਸ਼ੇਰ ਮੁਹੰਮਦ ਖਾਨ ਕਹਿੰਦਾ ਨਹੀਂ, ਅੱਲਾ ਮੈਨੂੰ ਬਲ ਬਖਸ਼ੇ, ਮੈਂ ਮੈਦਾਨੇ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਨਾਲ ਲੜਾਂਗਾ। ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਬੱਚਿਆਂ ਦੇ ਕੋਲ ਬਦਲਾ ਲਿਆ ਜਾਵੇ। ਉਹ ਫਿਰ ਹਾ ਦਾ ਨਾਰਾ ਮਾਰ ਕੇ ਨਾ ਕਚਹਿਰੀ 'ਚ ਉੱਠ ਕੇ ਚਲਾ ਗਿਆ ਸੀ। ਕੀ ਕਹਿੰਦਾ? ਕਹਿੰਦਾ बदला ही लेना होगा तो लेंगे बाप से, महफूज रखे खुदा हमें ऐसे पाप से। ਕਹਿੰਦੇ ਇਹ ਵੱਡਾ ਪਾਪ ਹੈ, ਇਹ ਪਾਪ ਤੋਂ ਅੱਲਾ ਮੈਨੂੰ ਬਚਾ ਕੇ ਰੱਖੇ। महफूज रखे खुदा हमें ऐसे पाप से। ਹੁਣ ਵਜ਼ੀਰ ਖਾਨ ਵੀ ਸੋਚੀਂ ਪੈ ਗਿਆ। ਸੁੱਚਾ ਨੰਦ ਵੇਖਦਾ ਕਿ ਇੱਕ ਤੇ ਵਜ਼ੀਰ ਖਾਨ ਦੇ ਮਨ ਤੇ ਇਹ ਗੱਲ ਆ ਨਾ ਜਾਵੇ, ਸਾਹਿਬਜ਼ਾਦੇ ਨੂੰ ਛੱਡ ਨਾ ਦਵੇ। ਤੇ ਸੁੱਚਾ ਨੰਦ ਪਤਾ ਕੀ ਕਹਿੰਦਾ? ਕਹਿੰਦਾ ਨੀਕੇ ਬਾਲਕ ਇਨ੍ਹੇਂ ਮਤ ਜਾਨੋ, ਨਾਗੋਂ ਕੇ ਇਹ ਸਪੂਤ ਬਖਾਨੋ। ਕਹਿੰਦੇ ਛੋਟੇ ਬੱਚੇ ਨਾ ਜਾਣੀਂ ਵਜ਼ੀਰੇ ਇਹਨਾਂ ਨੂੰ। नागों के ये सपूत बखानो, आज तुम्हारे हाथ में आए, करो अपने ਮਨ ਭਾਏ। ਕਹਿੰਦਾ ਅੱਜ ਤੇਰੇ ਹੱਥ ਵਿੱਚ ਆਏ ਨੇ, ਹੁਣ ਆਪਣਾ ਮਨ ਭਾਂਦਿਆ ਸਲੂਕ ਇਹਦੇ ਨਾਲ ਕਰ। ਨਿੱਕੇ ਬਾਲਕ ਇਨ੍ਹੇਂ ਮਤ ਜਾਨੋ, ਨਾਗੋਂ ਕੇ ਇਹ ਸਪੂਤ ਬਖਾਨੋ। ਗਾਂਹ ਹੋ ਕੇ ਬੋਲੇ ਜਦੋਂ ਉਸ ਵੇਲੇ ਵਜੀਦਾ ਕਹਿੰਦਾ ਤੁਹਾਨੂੰ ਮੇਰੇ ਫੌਜਾਂ ਤੋਂ ਡਰ ਨਹੀਂ ਲੱਗਦਾ? ਤੇ ਸਾਹਿਬਜ਼ਾਦੇ ਪਤਾ ਕੀ ਕਹਿੰਦੇ? ਕਹਿੰਦੇ ਉਹ ਵਜੀਦਿਆ, ਨਾਲ ਸੁੱਚੇ ਨੰਦ ਵੱਲ ਇਸ਼ਾਰਾ ਕੀਤਾ, ਉਹ ਵਜੀਦਿਆ फौजों पे नाज है तुमको। ਸੁੱਚੇ ਨੰਦ ਵੱਲ ਇਸ਼ਾਰਾ ਕੀਤਾ, ਕਹਿੰਦੇ इन्हें देवी पे मान है। ਵਜੀਦਿਆ, फौजों पे नाज है तुमको, इन्हें देवी पे मान है, ਪਰ ਸਾਡੀ ਤਾਂ ਗੱਲ ਹੀ ਵੱਖਰੀ ਹੈ, ਗੱਲ ਹੀ ਨਿਰਾਲੀ ਹੈ। ਕਿਉਂ? फौजों पे नाज है तुमको, इन्हें देवी पे मान है, आशिक है हम खुदा के, हथेली पे जान है।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਸੰਗੀਓ, ਵਜ਼ੀਰ ਖਾਨ ਨੂੰ ਵੀ ਗੁੱਸਾ ਚੜ੍ਹ ਗਿਆ। ਕਹਿੰਦਾ ਕਾਜੀ ਸਾਹਿਬ ਫਤਵਾ। ਫਿਰ ਫਤਵਾ ਕੀ ਸੁਣਾਇਆ ਗਿਆ? ਦਾਸ ਸਮਾਪਤੀ ਵੱਲ ਆਵੇ ਜੀ, ਕਿ ਨੀਹਾਂ 'ਚ ਚਿਣ ਕੇ ਜ਼ਿਬਾ ਕਰਕੇ ਇਹਨਾਂ ਨੂੰ ਸ਼ਹੀਦ ਕਰ ਦਿਓ। ਸਤਸੰਗੀਓ, ਅੱਜ ਵਾਪਸ ਸ਼ਾਮ ਦਾ ਵੇਲਾ ਹੋ ਜਾਂਦਾ ਹੈ। ਠੰਡੇ ਬੁਰਜ ਵਿੱਚ ਆ ਕੇ ਮਾਤਾ ਜੀ ਨੂੰ ਗਲ ਦੇ ਨਾਲ ਗਲਵੱਕੜੀ 'ਚ ਗੁਰਮੁਖੋ ਬਾਬਾ ਫਤਿਹ ਸਿੰਘ ਜੱਫਾ ਪਾ ਲੈਂਦੇ ਨੇ, ਜਿਵੇਂ ਇੱਕ ਪੁੱਤਰ ਮਾਂ ਨੂੰ ਜੱਫਾ ਪਾਉਂਦਾ ਹੈ।
ਬਾਬਾ ਜੋਰਾਵਰ ਸਿੰਘ ਜੀ ਵੀ ਜੱਫਾ ਪਾ ਲੈਂਦੇ ਨੇ। ਸਾਰੀ ਗੱਲ ਮਾਤਾ ਗੁਜਰੀ ਜੀ ਨੂੰ ਦੱਸਦੇ ਨੇ। ਐਦਾਂ ਸੁੱਚਾ ਨੰਦ ਵੀ ਬੋਲਿਆ, ਮਾਤਾ ਜੀ ਸਾਨੂੰ ਫਤਵਾ ਸੁਣਾਇਆ ਗਿਆ। ਵੀ ਫਤਵਾ ਕੀ ਸੁਣਾਇਆ ਗਿਆ ਲਾਲੋ, ਮੇਰੇ ਬੱਚਿਓ, ਫਤਵਾ ਕੀ ਸੁਣਾਇਆ ਗਿਆ? ਮਾਤਾ ਜੀ ਫਤਵਾ ਇਹ ਸੁਣਾਇਆ ਗਿਆ, ਕੱਲ ਨੂੰ ਤੁਹਾਨੂੰ ਜਿੰਦਿਆਂ ਨੂੰ ਨੀਹਾਂ 'ਚ ਚਿਣ ਕੇ ਜ਼ਿਬਾ ਕਰਕੇ ਸ਼ਹੀਦ ਕਰ ਦਿੱਤਾ ਜਾਵੇਗਾ। ਤੇ ਉਸ ਵੇਲੇ ਮਾਤਾ ਜੀ ਨੇ ਗਲ ਦੇ ਨਾਲ ਲਾਇਆ, ਆਖਿਆ ਪੁੱਤਰੋ ਕੋਈ ਗੱਲ ਨੀਹਾਂ 'ਚ ਚਿਣਨਗੇ ਨਾ, ਮਾਰ ਥੋੜਾ ਦੇਣਗੇ। ਇਹ ਸਰੀਰ ਆਉਂਦੇ ਜਾਂਦੇ ਨੇ, ਆਤਮਾ ਕਦੇ ਨਹੀਂ ਮਰਦੀ। ਨੀਹਾਂ 'ਚ ਚਿਣ ਦੇਣਗੇ ਨਾ, ਮਾਰ ਥੋੜਾ ਦੇਣਗੇ। ਤੁਹਾਡੀ ਸੋਭਾ ਸਦਾ ਹੀ ਰਹੇਗੀ, ਤੁਸੀਂ ਸਦਾ ਹੀ ਜਿਉਂਦੇ ਹੋ। ਕਿਉਂ? ਤੁਸੀਂ ਧਰਮ ਦੀ ਖਾਤਰ ਸ਼ਹੀਦੀ ਦੇਣੀ ਹੈ। ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ
ਹਾਰਾ,
ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ।
ਬੋਲੋ ਸੰਗਤ ਜੀ। ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ
ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ,
ਉਹਨਾਂ ਦੀ ਸੋਭਾ ਜੁਗ ਜੁਗ ਹੋਈ।
ਸਾਰੀ ਸੰਗਤ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ।
ਕਿੰਨਾ ਦੀ? ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ
ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਜਿਨ ਹਰ ਮਨ ਵਸਿਆ ਸੇ ਦਰ ਸਾਚੀ, ਦਰ ਸਾਚੀ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਗੁਰਮੁਖੋ 13 ਪੋਹ ਫਿਰ ਅੱਜ ਵਾਲਾ ਦਿਨ ਦਿਨ ਚੜ੍ਹਦਾ ਹੈ, ਸਿਪਾਹੀ ਲੈਣ ਵਾਸਤੇ ਆਉਂਦੇ ਨੇ। ਅੱਜ ਮਾਤਾ ਗੁਜਰੀ ਜੀ ਤਿਆਰ ਕਰਦੇ ਨੇ। ਕੀ ਕਹਿੰਦੇ? ਬੇਟਾ आओ जाने से पहले गले लगा तो लूं, केसों को कंघी करूं जरा मुंह दिला तो लूं, प्यारे सरों पे नन्ही सी कलगी सजा तो लूं, बेटा आओ मरने से पहले तुम्हें दुल्हा बना तो लूं। ਇੱਥੇ ਫਿਰ ਮਾਤਾ ਗੁਜਰੀ ਜੀ ਆਪਣੀ ਨੂੰਹ, ਸਾਡੇ ਮਾਤਾ ਜੀ ਲੱਗੇ, ਮਾਤਾ ਜੀਤਾ ਜੀ ਨੂੰ ਯਾਦ ਕਰਦੇ ਨੇ। ਧੀਏ ਜੀਤਾ, ਅੱਜ ਆ ਵੇਖ ਤੇਰੇ ਪੁੱਤਰ ਕਿੱਡੇ ਸੋਹਣੇ ਲੱਗਦੇ ਪਏ ਨੇ, ਅੱਜ ਲਾੜੀ ਮੌਤ ਨੂੰ ਵਿਆਹੁਣ ਚੱਲੇ ਨੇ। ਆਜਾ ਜੀਤੋ ਰਾਣੀਏ, ਫਿਰ ਕਵੀ ਗੁਰਮੁਖ ਲਿਖਦਾ ਇੱਥੇ, ਉਸ ਸਮੇਂ ਦਾ ਨਕਸ਼ਾ ਖਿੱਚਿਆ ਕਵੀ ਨੇ। ਆਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਆਜਾ ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਸੋਹਣੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਚੰਨ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਿਮੰਡ ਅੰਧਿਆਰੇ। ਸਿਪਾਹੀ ਗੁਰਮੁਖੋ ਲੈ ਜਾਂਦੇ ਨੇ ਉਸ ਜਗ੍ਹਾ ਜਿੱਥੇ ਨੀਹਾਂ 'ਚ ਚਿਣਨਾ ਹੈ। ਜੀਤਾ ਕਹਿੰਦਾ ਹਜੇ ਵੀ ਸਮਾਂ ਹੈ, ਵੇਖ ਲਓ, ਕਿਉਂ ਧਰਮ ਗਵਾਉਂਦੇ ਹੋ? ਕੀ ਕਹਿੰਦੇ? ਹਮਰੇ ਬੰਸ ਰੀਤ ਇਹ ਆਈ, ਸੀਸ ਦੇਤ ਪਰ ਧਰਮ ਨਹਿ ਜਾਈ। ਉਹ ਤੁਹਾਨੂੰ ਡਰ ਨਹੀਂ ਲੱਗਦਾ ਮੌਤ ਤੋਂ? ਕਹਿੰਦੇ ਸਾਡੇ ਦਾਦਾ ਧੰਨ ਗੁਰੂ ਤੇਗ ਬਹਾਦਰ ਜੀ ਨੇ ਡੰਕੇ ਦੀ ਚੋਟ ਤੇ ਇਹ ਗੁਰਬਾਣੀ ਦੀ ਪੰਕਤੀ ਉਚਾਰਨ ਕੀਤੀ ਸੀ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾ ਅਸੀਂ ਕਿਸੇ ਕੋਲ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ। ਗੁਰਮੁਖੋ ਫਿਰ ਨੀਹਾਂ 'ਚ ਚਿਣਨਾ ਸ਼ੁਰੂ ਕੀਤਾ। ਕੰਧਾਂ ਪਾਟੀਆਂ, ਸਮਾਣੇ ਦੇ ਜਲਾਦ ਸ਼ਾਸ਼ਲ ਬੇਗ, ਬਾਸ਼ਲ ਬੇਗ, ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਗੁਰਮੁਖੋ, ਛਾਤੀ ਤੇ ਭਾਰ ਪਾ ਕੇ ਦੋਨੋਂ ਸਾਹਿਬਜ਼ਾਦਿਆਂ ਸਾਹ ਰਗ ਵੱਢੀਆਂ ਗਈਆਂ ਗੁਰਮੁਖੋ। ਬਾਬਾ ਜੋਰਾਵਰ ਸਿੰਘ ਜੀ ਉਸੇ ਵੇਲੇ ਹੀ ਪ੍ਰਾਣ ਤਿਆਗ ਦਿੱਤੇ। ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਚਰਨ ਮਾਰਦੇ ਰਹੇ, 12 ਮਿੰਟ ਅੱਧੀ ਸਾਹ ਰਗ ਵੱਢੀ ਗਈ। ਬਾਬਾ ਜੋਰਾਵਰ ਸਿੰਘ ਪ੍ਰਾਣ ਖੰਡੇ ਬੇਗ ਛੂਟ ਗਏ, ਫਤਿਹ ਸਿੰਘ ਆਧੀ ਘੜੀ ਚਰਨ ਮਾਰਦੇ ਰਹੇ। ਫਿਰ ਗੁਰਮੁਖੋ ਅੱਜ ਦੇ ਦਿਨ ਲਗਭਗ ਇਹੋ ਸਮਾਂ ਹੋਵੇਗਾ ਗੁਰਮੁਖੋ, ਦੋਨੋਂ ਸਾਹਿਬਜ਼ਾਦਿਆਂ ਨੂੰ ਜ਼ਿਬਾ ਕਰਕੇ ਸ਼ਹੀਦ ਕੀਤਾ ਗਿਆ। ਫਿਰ ਸਾਰਾ ਜੋ ਸੰਸਕਾਰ ਤੁਹਾਨੂੰ ਪਤਾ, ਟੋਡਰ ਮੱਲ ਕਿਵੇਂ ਉਹ ਮੋਹਰਾਂ ਦੇ ਕੇ ਜ਼ਮੀਨ ਖਰੀਦੀ। ਸਤਿਗੁਰੂ ਰਾਏ ਕਲਾਂ ਪਹੁੰਚਦੇ ਨੇ, ਉੱਥੋਂ ਨੂਰੇ ਮਾਹੀ ਨੂੰ ਭੇਜਦੇ ਨੇ। ਨੂਰਾ ਮਾਹੀ ਸਰਹੰਦ ਆਉਂਦਾ ਹੈ, ਜਦੋਂ ਵਾਪਸ ਜਾਂਦਾ ਹੈ ਆਪਣੇ ਮੁੱਖ ਤੇ ਹੱਥ ਰੱਖ ਲੈਂਦਾ ਹੈ, ਰੋਈ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ, ਨੂਰਿਆ ਰੋ ਨਾ, ਮੈਨੂੰ ਰੂਬਰੂ ਦੱਸੀਂ, ਕੋਈ ਗੱਲ ਨਾ ਲੁਕਾਈਂ। ਫਿਰ ਨੂਰਾ ਰੋ ਰੋ ਕੇ ਸਾਰਾ ਹਾਲ ਦੱਸਦਾ ਹੈ।
ਉਹ ਸਮਾਂ ਫਿਰ ਕਵੀ ਨੇ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਨੂਰਿਆ ਮੈਨੂੰ ਸੱਚੋ ਸੱਚ ਦੱਸੀ, ਕੋਈ ਕਹਿਰ ਨਾ ਕਮਾਈ, ਕੋਈ ਹੰਝੂ ਤਾਂ ਨਾ ਕੇਰੀ, ਕੋਈ ਆਹ ਤਾਂ ਨਾ ਕੱਢੀ, ਜਦੋਂ ਤੇਸੀ ਨਾਲ ਸੱਟ ਵੱਜੀ ਸੀ ਕਰਾਰੀ, ਕਿਤੇ ਮੇਰੇ ਫਤਿਹ ਚੀਕ ਤਾਂ ਨਾ ਮਾਰੀ। ਜਦੋਂ ਜਲਾਦਾਂ ਨੇ ਫਤਿਹ ਸਿੰਘ ਦੀ ਚੱਪੜੀ ਤੇ ਤੇਸੀ ਨਾਲ ਸੱਟ ਮਾਰੀ, ਕਿਤੇ ਕੋਈ ਹੰਝੂ ਤਾਂ ਨਹੀਂ ਕੱਢਿਆ, ਚੀਕ ਤਾਂ ਨਹੀਂ ਮਾਰੀ ਕੋਈ। ਜਦੋਂ ਤੇਸੀ ਨਾਲ ਸੱਟ ਵੱਜੀ ਸੀ ਕਰਾਰੀ, ਕਿਤੇ ਮੇਰੇ ਫਤਿਹ ਚੀਕ ਤਾਂ ਨਾ ਮਾਰੀ। ਇਹ ਗੱਲ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਉਸ ਵੇਲੇ ਵਜਾਇਆ ਉਹ ਸਾਜ਼ ਵੱਖਰਾ ਸੀ। ਸਤਸੰਗੀਓ, ਉਹ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ, ਮਾਤਾ ਗੁਜਰ ਕੌਰ ਜੀ ਨੂੰ, ਸਾਹਿਬਜ਼ਾਦਿਆਂ ਨੂੰ। ਅੱਜ 13 ਪੋਹ ਹੈ, ਸਮੂਹ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ। ਇੱਥੇ ਫਿਰ ਡਾਕਟਰ ਸ਼ਰਦ ਗੁਪਤਾ ਲਿਖਦਾ ਹੈ ਕਿ ਦਾ ਜਿਸ ਜਾਤ ਮੇਂ ਕੁਲ ਮੇਂ ਬੱਚੇ ਦੇ ਸਕਦੇ हैं जो ਬਲਿਦਾਨ, ਉਸਕਾ ਵਰਤਮਾਨ ਕੁਝ ਵੀ ਹੋਵੇ, ਪਰ ਭਵਿੱਖ ਹੈ ਮਹਾ ਮਹਾਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਵਿੱਖ ਹੈ ਮਹਾ ਮਹਾਨ। ਆਓ ਵਿਚਾਰ ਕਰਦੇ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ, ਸਤਿਗੁਰੂ ਜੀ ਬਖਸ਼ਣਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣਯੋਗ ਹੈ। ਜਿੱਥੇ ਸੰਗਤਾਂ ਦਾ ਧੰਨਵਾਦ, ਉੱਥੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਦਾ ਧੰਨਵਾਦ, ਜੋ ਆਪ ਸੰਗਤਾਂ ਦੇ ਦਰਸ਼ਨ ਕਰਾਉਂਦੇ ਨੇ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।